ਬੇਅਦਬੀਆਂ ਖਿਲਾਫ ਲਿਆਂਦੇ ਜਾ ਰਹੇ ਬਿੱਲ ਦੀ ਬਹਿਸ ਦੌਰਾਨ ਹਲਕਾ ਬੰਗਾ ਤੋਂ ਵਿਧਾਇਕ ਸੁਖਵਿੰਦਰ ਕੁਮਾਰ ਸੁੱਖੀ ਨੇ ਜਿੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਤੇ ਸ਼ਹੀਦ ਭਗਤ ਸਿੰਘ ਦੇ ਬੁੱਤਾਂ ਨਾਲ ਕੀਤੀ ਜਾ ਰਹੀ ਛੇੜਛਾੜ ਨੂੰ ਵੀ ਬੇਅਦਬੀ ਦੇ ਇਸ ਬਿੱਲ ਵਿੱਚ ਸ਼ਾਮਿਲ ਕਰਨ ਦੀ ਮੰਗ ਕੀਤੀ, ਉੱਥੇ ਹੀ ਕੁਝ ਆਗੂਆਂ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਵਿੱਤਰ ਅੰਮ੍ਰਿਤਬਾਣੀ ਨੂੰ ਪੋਥੀ ਕਹਿਣ ਤੇ ਵੀ ਸਖਤ ਇਤਰਾਜ਼ ਜਤਾਇਆ ਗਿਆ, ਜਿਸ ਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਵੀ ਪ੍ਰਤੀਕਿਰਿਆ ਦਿੱਤੀ ਗਈ।
ਪਰ ਅੱਜ ਬੜਾ ਅਫਸੋਸ ਹੋਇਆ ਕਿ ਅਸੀਂ ਆਪਣੇ ਧਰਮ ਗੁਰੂ ਨੂੰ ਤਾਂ ਗੁਰੂ ਮੰਨਦੇ ਹਾਂ, ਲੜਾਈ ਦੀ ਜੜ੍ਹ ਕੀ ਆ ਕਿ ਅਸੀਂ ਦੂਜਿਆਂ ਦੇ ਗੁਰੂਆਂ ਨੂੰ ਗੁਰੂ ਨਹੀਂ ਮੰਨਦੇ। ਜੇ ਕੁਰਾਨ ਸ਼ਰੀਫ ਦੀ ਕੋਈ ਬੇਅਦਬੀ ਹੋ ਜਾਏ, ਅਸੀਂ ਕਹਿੰਦੇ ਕੋਈ ਗੱਲ ਨਹੀਂ। ਜੇ ਬਾਈਬਲ ਦੀ ਕੋਈ ਬੇਅਦਬੀ ਹੋ ਜਾਏ, ਸਮਝ ਲੈਂਦੇ ਕੋਈ ਗੱਲ ਨਹੀਂ। ਪਰ ਅੱਜ ਵੀ ਇਸ ਸਦਨ ਦੇ ਵਿੱਚ ਵੀ, ਇਸ ਸਦਨ ਦੇ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤ, ਜਿਹੜੀ ਸੰਗਤ ਬਹੁਤ ਜ਼ਿਆਦਾ ਆ, ਔਰ ਇਸ ਸਦਨ ਦੇ ਵਿੱਚ ਵੀ ਸਾਡੇ ਮੈਂਬਰ ਵੀ ਆ, ਪਰ ਅੱਜ ਅੰਮ੍ਰਿਤ ਬਾਣੀ ਨੂੰ ਇੱਥੇ ਕਹਿ ਤਾ ਪੋਥੀਆਂ, ਕੀ ਇਹ ਬੇਅਦਬੀ ਨਹੀਂ? ਸਾਨੂੰ ਕਹਿੰਦਾ ਮਤਲਬ ਇਹ ਕਾਰਨ ਹੈ ਸਰ।
ਚੀਮਾ ਜੀ।
ਕਿਹੜੇ ਮੈਂਬਰ ਸਾਹਿਬ ਦੀ ਤੁਸੀਂ ਗੱਲ ਕਰ ਰਹੇ ਹੋ ਜਿਨ੍ਹਾਂ ਨੇ ਇਹ ਸ਼ਬਦ ਕਿਹਾ ਹੈਗਾ ਗੁਰੂ ਰਵਿਦਾਸ ਜੀ ਬਾਰੇ? ਕੌਣ ਨੇ ਉਹ ਮੈਂਬਰ ਸਾਹਿਬਾਨ? ਮੈਂ ਥੋੜਾ ਬਾਹਰ ਚਲਾ ਗਿਆ ਸੀ।
ਦੇਖੋ, ਅੱਜ ਖਹਿਰਾ ਸਾਹਿਬ ਨੇ ਵੀ ਇਹ ਗੱਲ ਕੀਤੀ ਤੇ ਮੈਂ ਕਿਸੇ ਨੂੰ ਪੁਆਇੰਟ ਆਊਟ ਨਹੀਂ ਕਰਨਾ ਚਾਹੁੰਦਾ। ਕੋਈ ਕਿਸੇ ਦੀ ਲੜਾਈ ਕਿਸੇ ਨਾਲ ਹੋ ਸਕਦੀ ਹੈ, ਪਰ ਜੇਕਰ ਕੋਈ ਸਾਨੂੰ ਇਹ ਕਹੇ ਕਿ ਤੁਹਾਡੇ ਗੁਰੂ ਦੀ ਬਾਣੀ ਉਹ ਪੋਥੀ ਆ, ਤਾਂ ਦੂਜੇ ਗੁਰੂਆਂ, ਦੇਖੋ, ਇਹੀ ਅਸੀਂ ਸੈਕੂਲਰ ਦੇਸ਼ ਕਹਿੰਦੇ।
ਮੈਂ ਇੱਕ ਮਿੰਟ, ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਆ ਨਾ, ਅਸੀਂ ਜਿਹੜੇ ਜਿਹੜੇ ਵੀ ਮਹਾਪੁਰਸ਼ਾਂ ਦੀ ਬਾਣੀ ਆ ਉਹਨਾਂ 'ਚ, ਉਹਨਾਂ ਨੂੰ ਗੁਰੂ ਮੰਨ ਕੇ ਹੀ ਨਤਮਸਤਕ ਹੁੰਦੇ ਆ। ਸੋ ਇਸ ਕਰਕੇ ਇਹ ਰਾਜਨੀਤਿਕ ਗੱਲਾਂ ਨੇ, ਪਾੜਾ ਪਾਉਣ ਦੀ ਗੱਲ, ਸਿੱਖ ਧਰਮ ਨੂੰ, ਸਿੱਖ ਪੰਥ ਨੂੰ ਕਮਜ਼ੋਰ ਕਰਨ ਦੀਆਂ ਪੋਲੀਟੀਕਲ ਸਾਜ਼ਿਸ਼ਾਂ, ਉਹਨਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ। ਜਿੱਥੇ ਸਿੱਖ ਆ ਗਿਆ ਨਾ, ਸਿੱਖ ਧਰਮ ਨੂੰ ਬੁਲਾਉਂਦਾ, ਪਰ ਉਹ ਹਰੇਕ ਧਰਮ ਨੂੰ ਬੁਲਾਉਂਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਜਾਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ, ਮੈਂ ਡਰ ਕੇ ਗੱਲ ਕਰ ਰਿਹਾ, ਉਹਨਾਂ ਦਾ ਹੁਕਮ ਸਾਨੂੰ ਇਹ ਹੈ, "ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ।" ਸਾਡੇ ਵਾਸਤੇ ਸਾਰੇ ਹੀ ਸਤਿਕਾਰਯੋਗ ਨੇ, ਅੰਤਾਂ ਦੇ ਸਤਿਕਾਰਯੋਗ ਨੇ। ਪਲੀਜ਼ ਅੱਗੇ ਚੱਲੋ, ਆਪਾਂ ਇਸ ਤਰ੍ਹਾਂ ਦੀ ਗੱਲ ਮੇਰੇ ਖਿਆਲ ਨਾ ਕਰੀਏ ਤੇ ਚੰਗਾ। ਪਲੀਜ਼, ਸਾਰੇ ਸਤਿਕਾਰਯੋਗ।
ਜੇਕਰ ਸਪੀਕਰ ਸਾਹਿਬ ਜਿਹੜੀ ਤੁਸੀਂ ਸੋਚ ਰੱਖਦੇ ਹੋ, ਜੇ ਇਹ ਸੋਚ ਸਾਡੇ ਸਾਰਿਆਂ 'ਚ ਆ ਜਾਏ ਤਾਂ ਅੱਜ ਇਹ ਮਸਲਾ ਹੀ ਨਹੀਂ, ਇਹ ਬਿੱਲ ਹੀ ਨਾ ਆਉਂਦਾ।
ਅੱਜ ਕਹਿੰਦਾ ਇਸ ਬਿੱਲ ਤੇ ਡਿਸਕਸ਼ਨ ਹੋਈ, ਫਿਰ ਵੀ ਅਸੀਂ ਇੱਕ ਦੂਜੇ ਨੂੰ ਉੱਚਾ ਨੀਵਾਂ, ਵੀ ਫਲਾਣੇ ਦਾ ਗੁਰੂ ਵੱਡਾ ਤੇ ਦੂਜੇ ਦਾ ਛੋਟਾ। ਇਹ ਇੱਥੇ ਗੱਲ ਹੋਈ ਆ। ਜੇ ਮੈਂ ਨਹੀਂ ਸੁਣੀ, ਬਾਕੀਆਂ ਨੇ ਤਾਂ ਸੁਣੀ ਹੋਣੀ, ਬਾਕੀਆਂ ਨੇ ਵੀ ਸੁਣੀ ਹੋਣੀ ਹੈ ਗੱਲ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਸਟੈਚੂ ਆ, ਸਾਡੇ ਲਈ, ਮੇਰੇ ਲਈ ਗੁਰੂ ਦੇ ਬਰਾਬਰ ਹੈ ਬਾਬਾ ਸਾਹਿਬ ਡਾਕਟਰ ਅੰਬੇਡਕਰ, ਕਿ ਉਹਨਾਂ ਦੀ ਬਦੌਲਤ ਹੀ ਮੈਂ ਇੱਥੇ ਆਇਆ। ਔਰ ਬਾਹਰ ਬੈਠੇ ਲੋਕ, ਗੁਰਪਤਵੰਤ ਪੰਨੂ ਵਰਗੇ ਲੋਕ, ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ, ਕਿਉਂਕਿ ਇਹ ਸਾਡੇ ਦੇਸ਼ ਦੀ ਤਰਾਸਦੀ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜੋ ਯੋਗਦਾਨ ਸੀ, ਉਹਨੂੰ ਯੋਗਦਾਨ ਨੂੰ ਸਿਰਫ ਦਲਿਤਾਂ ਤੱਕ ਹੀ ਸੀਮਿਤ ਕਰ ਦਿੱਤਾ ਗਿਆ। ਉਹਨਾਂ ਦਾ ਯੋਗਦਾਨ ਜਿਹੜਾ ਦੇਸ਼ ਨੂੰ ਸੀ, ਉਹ ਭੁਲਾ ਦਿੱਤਾ ਗਿਆ। ਮੈਂ ਬੇਨਤੀ ਕਰਨਾ ਕਿ ਜੇਕਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਜਿਨ੍ਹਾਂ ਨੂੰ ਅਸੀਂ ਸਾਰੇ ਹੀ, ਜਿਨ੍ਹਾਂ ਦੀ ਬਦੌਲਤ ਅਸੀਂ ਆਜ਼ਾਦ ਹੋਏ ਹਾਂ, ਔਰ ਉਹਨਾਂ ਨੂੰ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੇ ਅੱਤਵਾਦੀ ਕਹਿ ਦਿੰਦੇ ਆ। ਜਿੰਨਾ ਚਿਰ ਸਾਡੇ ਵਿੱਚ ਇਹ ਸੈਂਸਿਟਿਵਿਟੀ ਨਹੀਂ ਆਉਂਦੀ ਕਿ ਅਸੀਂ ਇਦਾਂ ਦੇ ਲੋਕਾਂ ਨੂੰ ਸਜ਼ਾਵਾਂ ਦਈਏ, ਮੈਂ ਇਸ ਬੇਨਤੀ ਜ਼ਰੂਰ ਕਰੂੰਗਾ ਕਿ ਇਹ ਜਿਹੜੇ ਸਾਡੇ ਜਿਹੜੇ ਨਾਇਕ ਨੇ, ਜਿਨ੍ਹਾਂ ਦੀ ਬਦੌਲਤ ਅਸੀਂ ਇੱਥੇ ਪਹੁੰਚੇ ਹਾਂ, ਉਹਨਾਂ ਨੂੰ ਵੀ ਬੇਅਦਬੀਆਂ ਦੇ ਵਿੱਚ ਜਿਹੜਾ ਸ਼ਾਮਲ ਕੀਤਾ ਜਾਵੇ।
Thank you, thank you. Thank you.
ਧੰਨਵਾਦ sir.
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।